Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਤਾਂ ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਅਮਰੀਕਾ ਤੋਂ। ਜੀ ਹਾਂ, ਦੱਸ ਦਈਏ ਕਿ ਅਮਰੀਕਾ ਦੇ ਵਾਈਟ ਹਾਊਸ ਦੇ ਵਿੱਚ ਕੱਲ ਇੱਕ ਵੱਡਾ ਹੰਗਾਮਾ ਹੋਇਆ। ਓਵਲ ਆਫਿਸ ਦੇ ਵਿੱਚ ਜਦੋਂ ਇੱਕ ਮੀਟਿੰਗ ਹੁੰਦੀ ਆ ਤਾਂ ਤਿੱਖੀ ਬਹਿਸ ਹੋ ਜਾਂਦੀ ਹੈ ਡੋਨਲਡ ਟਰੰਪ ਤੇ ਯੂਕਰੇਨ ਦੇ ਰਾਸ਼ਟਰਪਤੀ ਜਲੈਂਸਕੀ ਦੇ ਵਿਚਕਾਰ। ਜੀ ਹਾਂ, ਦੱਸ ਦਈਏ ਕਿ ਇੱਕ ਦੂਜੇ ਦੇ ਨਾਲ ਪੂਰਾ ਖੈਬੜਿਆ ਜਾਂਦਾ ਇਸ ਬਹਿਸ ਦੇ ਵਿੱਚ ਤੇ ਨਾਲ ਮੌਜੂਦ ਰਹਿੰਦੇ ਆ ਉਪ ਰਾਸ਼ਟਰਪਤੀ ਜੇਡੀ ਵੈਂਸ। ਪੂਰਾ ਮਾਮਲਾ ਯੂਕਰੇਨ ਤੇ ਰਸ਼ੀਆ ਵਿਚਕਾਰ ਜੋ ਯੁੱਧ ਚੱਲ ਰਿਹਾ ਉਸ ਨੂੰ ਰੋਕਣ ਦੇ ਲਈ, ਸੀਜ਼ ਫਾਇਰ ਦੇ ਲਈ ਜਦੋਂ ਡੋਨਲਡ ਟਰੰਪ ਨੇ ਯੂਕਰੇਨ ਦੇ ਰਾਸ਼ਟਰਪਤੀ ਜਲੈਂਸਕੀ ਨੂੰ ਕਿਹਾ ਕਿ ਤੁਸੀਂ ਯੁੱਧ ਰੋਕਣ ਦੀ ਪ੍ਰਕਿਰਿਆ ਸ਼ੁਰੂ ਕਰੋ ਔਰ ਇਹ ਡੀਲ ਦੇ ਉੱਪਰ ਜਿਹੜਾ ਸਾਈਨ ਕਰੋ, ਇੱਕ ਮਿਨਰਲ ਡੀਲ ਵੀ ਇਸ ਮੀਟਿੰਗ ਤੋਂ ਬਾਅਦ ਹੋਣੀ ਸੀ, ਪਰ ਤੁਹਾਨੂੰ ਦੱਸ ਦਈਏ ਕਿ ਜਲੈਂਸਕੀ ਨੇ ਸਿੱਧੇ ਤੌਰ ਤੇ ਨਾ ਕਰਤੀ ਯੁੱਧ ਵਿਰਾਮ ਨੂੰ ਲੈ ਕੇ, ਯੁੱਧ ਰੋਕਣ ਨੂੰ ਲੈ ਕੇ, ਤੇ ਦੂਜੇ ਪਾਸੇ ਸੀਜ਼ ਫਾਇਰ ਤੋਂ ਮਨਾ ਕਰ ਦਿੱਤਾ ਗਿਆ ਜਲੈਂਸਕੀ ਦੇ ਵੱਲੋਂ ਤੇ ਫਿਰ ਡੋਨਲਡ ਟਰੰਪ ਦੇ ਵੱਲੋਂ ਖਰੀਆਂ ਖਰੀਆਂ ਸੁਣਾਈਆਂ ਗਈਆਂ। ਡੋਨਲਡ ਟਰੰਪ ਨੇ ਕਿਹਾ ਕਿ ਜੇ ਅਸੀਂ ਅਮਰੀਕਾ ਜੇ ਤੁਹਾਡਾ ਸਾਥ ਨਾ ਦਿੰਦਾ, ਅਸੀਂ 350 ਬਿਲੀਅਨ ਡਾਲਰ ਲਾਤੇ ਤੁਹਾਨੂੰ ਬਚਾਉਣ ਦੇ ਲਈ, ਤੁਹਾਡਾ ਸਹਿਯੋਗ ਦੇਣ ਦੇ ਲਈ, ਤੁਹਾਨੂੰ ਯੁੱਧ ਦੇ ਵਿੱਚ ਤੁਹਾਡਾ ਸਾਥ ਦਿੱਤਾ, ਤੁਹਾਨੂੰ ਅਸੀਂ ਵੈਪਨ ਦਿੱਤੇ, ਪਰ ਤੁਸੀਂ ਜੇ ਅਸੀਂ ਨਾ ਹੁੰਦੇ ਤਾਂ ਤੁਸੀਂ 2 ਹਫ਼ਤਿਆਂ ਦੇ ਵਿੱਚ ਢੇਰੀ ਹੋ ਜਾਣਾ ਸੀ। ਤੇ ਜਿਸ ਦੇ ਜਵਾਬ ਦੇ ਵਿੱਚ ਜਲੈਂਸਕੀ ਨੇ ਟਰੰਪ ਨੂੰ ਪੁਤਿਨ ਦੀ ਬੋਲੀ ਬੋਲਣ ਦਾ ਇਲਜ਼ਾਮ ਲਾਉਂਦਿਆਂ ਕਿਹਾ ਕਿ ਅਸੀਂ ਪਹਿਲਾਂ ਵੀ ਕਿਸੇ ਦੇ ਕੋਲੋਂ ਸੁਣਿਆ ਕਿ ਅਸੀਂ 2 ਦਿਨਾਂ ਦੇ ਵਿੱਚ ਖਤਮ ਹੋ ਜਾਵਾਂਗੇ। ਪਰ ਤੁਹਾਨੂੰ ਦੱਸ ਦੇ ਕਿ ਇਸ ਦੇ ਵਿਚਕਾਰ ਜਲੈਂਸਕੀ ਨੇ ਕਿਹਾ ਕਿ ਅਸੀਂ ਇਹ ਡੀਲ ਨਹੀਂ ਮੰਨਦੇ, ਇਹ ਕਿਹੋ ਜਿਹੀ ਡੀਲ ਹੈ? ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਜਿਹੜਾ ਇੱਕ ਦੂਜੇ ਨੂੰ ਉੱਚੀ ਬੋਲਣ ਤੱਕ ਦੀ ਜਿਹੜਾ ਨੌਬਤ ਆ ਗਈ। ਡੋਨਲਡ ਟਰੰਪ ਨੇ ਪੂਰਾ ਇਸ਼ਾਰਿਆਂ ਦੇ ਨਾਲ ਜਿਹੜਾ ਉੱਚੀ ਬੋਲ ਬੋਲ ਕੇ ਜਲੈਂਸਕੀ ਨੂੰ ਕਿਹਾ ਤੇ ਨਾਲ ਹੀ ਜਿਹੜਾ ਉਪ ਰਾਸ਼ਟਰਪਤੀ ਜੇਡੀ ਵਾਂਸ ਨੇ ਕਿਹਾ ਕਿ ਅਸੀਂ ਜਿਹੜਾ ਲਗਾਤਾਰ ਲੜਾਈ ਨੂੰ ਰੋਕਣ ਦੇ ਲਈ, ਸਮਝੌਤੇ ਦੇ ਲਈ ਅਸੀਂ ਪਹਿਲ ਕਰ ਰਹੇ ਹਾਂ। ਡੋਨਲਡ ਟਰੰਪ ਲਗਾਤਾਰ ਲੱਗੇ ਹੋਏ ਨੇ ਕਿ ਇਹ ਜੰਗ ਜਿਹੜੀ ਆ ਉਹ ਰੁਕ ਸਕੇ, ਪਰ ਤੂੰ ਵਿਚਾਲੇ ਰੋੜਾ ਬਣਿਆ ਹੋਇਆ। ਉਪ ਰਾਸ਼ਟਰਪਤੀ ਜੇਡੀ ਵਾਂਸ ਨੇ ਜਲੈਂਸਕੀ ਨੂੰ ਇਹ ਗੱਲ ਕਹਿਤੀ ਤੇ ਕਿਹਾ ਕਿ ਤੂੰ ਜਿਹੜਾ ਯੂਕਰੇਨ ਦੇ ਵਿੱਚ ਸ਼ਾਂਤੀ ਨਹੀਂ ਪੈਦਾ ਹੋਣ ਦੇ ਰਿਹਾ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਜਲੈਂਸਕੀ ਨੇ ਕਿਹਾ ਕਿ ਮੇਰੇ ਨਾਲ ਉੱਚੀ ਆਵਾਜ਼ ਦੇ ਵਿੱਚ ਗੱਲ ਨਾ ਕਰੋ, ਅਸੀਂ ਆਪਣੇ ਦੇਸ਼ 'ਚ ਤੇ ਸਾਨੂੰ ਡੀਲ ਮਨਜ਼ੂਰ ਹੋਣੀ ਚਾਹੀਦੀ ਹੈ ਤੇ ਧੱਕੇ ਨਾਲ ਕੋਈ ਵੀ ਡੀਲ ਨਹੀਂ ਮਨਵਾਈ ਜਾ ਸਕਦੀ। ਜਿਸ ਦੇ ਜਵਾਬ ਦੇ ਵਿੱਚ ਫਿਰ ਟਰੰਪ ਨੇ ਵੀ ਕਹਿਤਾ, ਟਰੰਪ ਨੇ ਕਿਹਾ ਕਿ ਤੂੰ ਦੁਨੀਆ ਨੂੰ ਤੀਜੇ ਵਿਸ਼ਵ ਯੁੱਧ ਵੱਲ ਧੱਕ ਰਿਹਾ, ਇਸ ਕਰਕੇ ਪੁਤਿਨ ਦੇ ਨਾਲ ਸਮਝੌਤਾ ਕਰੋ ਤੇ ਸਾਡੇ ਨਾਲ ਮਿਨਰਲ ਦੀ ਡੀਲ ਕਰੋ। ਤਾਂ ਦੱਸ ਦਈਏ ਕਿ ਹੁਣ ਇਹ ਜਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਤੁਹਾਨੂੰ ਦੱਸ ਦਈਏ ਕਿ ਯੂਕਰੇਨ ਔਰ ਰਸ਼ੀਆ ਦੇ ਵਿਚਕਾਰ ਪਹਿਲਾਂ ਤਾਂ ਇਹ ਸਮਝਣਾ ਹੋਊਗਾ ਕਿ ਇਹ ਯੁੱਧ ਕਿਉਂ ਤੇ ਕਿਸ ਪ੍ਰਕਾਰ ਲੱਗਿਆ। ਤੁਹਾਨੂੰ ਯਾਦ ਹੋਊਗਾ ਜਦੋਂ ਰਸ਼ੀਆ ਦਾਅਵਾ ਕਰਦਾ ਕਿ ਯੂਕਰੇਨ ਦੇ ਕੁਝ ਕੁ ਇਲਾਕੇ ਜਿਹੜੇ ਹੈ ਉਹ ਰਸ਼ੀਆ ਨੂੰ ਦੇ ਦਿੱਤੇ ਜਾਣ ਤੇ ਉਸ ਦੇ ਵਿੱਚ ਜਿਹੜੇ ਲੋਕ ਰਹਿ ਰਹੇ ਆ ਉਹ ਵੀ ਕੁਝ ਕੁ ਲੋਕ ਜਿਹੜੇ ਆ ਗੁੱਟ ਬਣੇ ਹੋਏ ਨੇ ਉਹ ਇਲਾਕਿਆਂ ਦੇ ਵਿੱਚ, ਉਹ ਕਹਿੰਦੇ ਆ ਕਿ ਅਸੀਂ ਰਸ਼ੀਆ ਦੇ ਵੱਲ ਜਾਣਾ ਹੈ। ਤਾਂ ਦੱਸ ਦਈਏ ਕਿ ਭੂਗੋਲਿਕ ਖੇਤਰ, ਜਿਓਗ੍ਰਾਫੀਕਲ ਜੇ ਸਥਿਤੀ ਦੇਖੀਏ ਯੂਕਰੇਨ ਦੇ ਉਹਨਾਂ ਇਲਾਕਿਆਂ ਦੀ, ਤਾਂ ਉਹਨਾਂ ਇਲਾਕਿਆਂ ਦੇ ਉੱਪਰ ਰਸ਼ੀਆ ਦਾ ਕਿਤੇ ਨਾ ਕਿਤੇ ਪ੍ਰਭਾਵ ਹੈਗਾ, ਚਾਹੇ ਉਹ ਲੋਕਾਂ ਦੇ ਵਿੱਚ ਹੋਵੇ, ਲੋਕਾਂ ਦੇ ਕਲਚਰ ਨੂੰ ਲੈ ਕੇ ਹੋਵੇ, ਤੇ ਉਹ ਲੋਕ ਵੀ ਕੁਝ ਕੁ ਜਿਹੜੇ ਆ ਉੱਥੇ ਚਾਹੁੰਦੇ ਨੇ ਕਿ ਅਸੀਂ ਕਿਤੇ ਨਾ ਕਿਤੇ ਰਸ਼ੀਆ ਦੇ ਵੱਲ ਜਾਈਏ, ਪਰ ਯੂਕਰੇਨ ਆਪਣਾ ਹਿੱਸਾ ਨਹੀਂ ਛੱਡਣਾ ਚਾਹੁੰਦਾ। ਕੋਈ ਦੇਸ਼ ਕਿਉਂ ਛੱਡਣਾ ਚਾਹੂਗਾ ਆਪਣਾ ਕੋਈ ਹਿੱਸਾ? ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਇਹ ਜੰਗ ਲੱਗਦੀ ਹੈ ਤੇ ਫਿਰ ਜੋ ਬਾਈਡਨ ਜਦੋਂ ਰਾਸ਼ਟਰਪਤੀ ਹੁੰਦੇ ਆ ਤਾਂ ਫਿਰ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ ਜਾਂਦਾ ਜਲੈਂਸਕੀ ਦਾ, ਤੇ ਉਸ ਤੋਂ ਬਾਅਦ ਜਲੈਂਸਕੀ ਨੂੰ ਜਿਹੜਾ ਪੂਰੀ ਮਦਦ ਕੀਤੀ ਜਾਂਦੀ ਹੈ, ਯੂਕਰੇਨ ਨੂੰ ਪੂਰੀ ਮਦਦ ਦਿੱਤੀ ਜਾਂਦੀ ਹੈ, 350 ਬਿਲੀਅਨ ਡਾਲਰ ਜਿਹੜੇ ਦਿੱਤੇ ਜਾਂਦੇ ਆ, ਚਾਹੇ ਉਹ ਹਥਿਆਰਾਂ ਦੇ ਰੂਪ ਚ ਹੋਣ, ਚਾਹੇ ਟੈਂਕਾਂ ਦੇ ਰੂਪ ਚ ਹੋਣ, ਚਾਹੇ ਹੋਰ ਵਿੱਤੀ ਮਦਦ ਹੋਵੇ, ਤਾਂ ਹਰੇਕ ਸੰਭਵ ਮਦਦ ਜਿਹੜੀ ਹੈ ਅਮਰੀਕਾ ਦੇ ਵੱਲੋਂ ਯੂਕਰੇਨ ਦੀ ਕੀਤੀ ਜਾਂਦੀ ਹੈ। ਪਰ ਇਸ ਦੇ ਜਵਾਬ ਦੇ ਵਿੱਚ ਜਦੋਂ ਸਾਰਾ ਕੁਝ ਡੋਨਲਡ ਟਰੰਪ ਨੇ ਸੁਣਾਇਆ, ਤਾਂ ਫਿਰ ਜਲੈਂਸਕੀ ਨੇ ਕਿਹਾ ਕਿ ਇਹ ਗੱਲਾਂ ਅਸੀਂ ਪਹਿਲਾਂ ਵੀ ਕਿਤੋਂ ਸੁਣੀਆਂ ਨੇ, ਜਾਣੀ ਕਿ ਉਸਨੇ ਇਸ਼ਾਰਾ ਕੀਤਾ ਕਿ ਪੁਤਿਨ ਦੀ ਬੋਲੀ ਨਾ ਬੋਲੀ ਜਾਵੇ। ਤਾਂ ਇਹ ਇਸ਼ਾਰਾ ਉਸਨੇ ਕਿਉਂ ਕੀਤਾ? ਕਿਉਂਕਿ ਡੋਨਲਡ ਟਰੰਪ ਨੇ ਕਿਹਾ ਕਿ ਇਹ ਜੰਗ ਜਿਹੜੀ ਆ 2 ਹਫ਼ਤਿਆਂ 'ਚ ਨਿਬੜ ਜੂ ਜੇ ਅਸੀਂ ਪਿੱਛੇ ਹਟ ਗਏ। ਪਰ ਜਲੈਂਸਕੀ ਨੇ ਕਿਹਾ ਕਿ ਮੈਂ ਪਹਿਲਾਂ ਵੀ ਕਿਸੇ ਦੇ ਮੂੰਹੋਂ ਸੁਣ ਚੁੱਕਿਆ ਕਿ ਇਹ ਜੰਗ ਤਾਂ 2 ਦਿਨਾਂ ਦੇ ਵਿੱਚ ਮੁੱਕ ਜੇਗੀ, ਤੁਸੀਂ ਤਾਂ 2 ਦਿਨਾਂ 'ਚ ਖਤਮ ਹੋ ਜਾਓਗੇ। ਪਰ ਪੂਰਾ ਮਾਮਲਾ ਕੀ ਹੈ? ਇਹ ਦਰਅਸਲ ਨਾਲ ਹੈ ਕਿ ਜਿਹੜੇ ਦੇਸ਼ ਦੇ ਵਿੱਚ ਤੁਹਾਨੂੰ ਪਤਾ ਹੈ ਮਿਨਰਲ ਜਿਹੜੇ ਹੈ ਯੂਕਰੇਨ ਦੇ ਵਿੱਚ ਬਹੁਤ ਜ਼ਿਆਦਾ ਹੈ। ਅਮਰੀਕਾ ਕੀ ਚਾਹੁੰਦਾ ਕਿ ਸਾਰੇ ਮਿਨਰਲਾਂ ਦੇ ਉੱਪਰ ਕਬਜ਼ਾ ਸਾਡਾ ਹੋ ਜੇ ਤੇ ਉਸ ਤੋਂ ਬਾਅਦ ਜਿਹੜੇ ਯੂਕਰੇਨ ਦੇ ਜਿਹੜੇ ਇੱਕ ਸਮੂਹ ਨੂੰ ਲੈ ਕੇ, ਜਿਹੜੇ ਇੱਕ ਕੁਝ ਕੁ ਹਿੱਸਿਆਂ ਨੂੰ ਲੈ ਕੇ ਰਸ਼ੀਆ ਕਬਜ਼ਾਉਣਾ ਚਾਹੁੰਦਾ, ਉਹ ਰਸ਼ੀਆ ਦੇ ਕੋਲ ਚਲੇ ਜਾਣ ਤੇ ਇਹੀ ਟੈਰਿਟਰੀ ਜਿਹੜੀ ਆ ਹੋ ਜੇ ਤੇ ਇਹੀ ਸਮਝੌਤਾ ਹੋ ਜੇ, ਇੱਥੇ ਸੀਜ਼ ਫਾਇਰ ਹੋ ਜੇ, ਇਹੀ ਡੀਲ ਜਿਹੜੀ ਆ ਪੂਰੀ ਹੋ ਜੇ। ਪਰ ਜਲੈਂਸਕੀ ਨੂੰ ਇਹ ਮਨਜ਼ੂਰ ਨਹੀਂ। ਜਲੈਂਸਕੀ ਕਹਿੰਦਾ ਕਿ ਅਸੀਂ ਕਿਉਂ ਆਪਣੇ ਮਿਨਰਲ ਤੇ ਕਿਸ ਦਾ ਕਬਜ਼ਾ ਹੋਣ ਦਈਏ? ਦੂਜੇ ਪਾਸੇ ਉਹ ਕਹਿੰਦਾ ਕਿ ਕਿਉਂ ਅਸੀਂ ਆਪਣੇ ਦੇਸ਼ ਦੇ ਟੁਕੜੇ ਜਿਹੜੇ ਆ ਉਹ ਕਿਸੇ ਹੋਰ ਦੇਸ਼ ਨੂੰ ਦਈਏ? ਪਰ ਗੱਲ ਇਹ ਹੈ ਕਿ ਜਲੈਂਸਕੀ ਕੋਲ ਚਾਰਾ ਕੀ ਰਹਿ ਜਾਂਦਾ ਹੈ? ਜਲੈਂਸਕੀ ਕੋਲ ਕੀ ਚਾਰਾ ਰਹਿ ਜਾਂਦਾ ਐਂਡ ਤੇ, ਇਹ ਵੀ ਗੱਲ ਹੈ। ਪਰ ਦੂਜੇ ਪਾਸੇ ਇਹ ਵੀ ਗੱਲ ਲੋਕਾਂ ਨੂੰ ਸੋਚਣ ਵਾਲੀ ਹੈ ਕਿ ਹਰੇਕ ਪਪੂਲਰ ਲੀਡਰ ਕੋਈ ਜ਼ਰੂਰੀ ਨਹੀਂ ਕਿ ਉਹ ਵਿਦਵਾਨ ਵੀ ਹੋਵੇ, ਉਹ ਇੰਟੈਲੀਜੈਂਟ ਵੀ ਹੋਵੇ। ਇਸ ਦੀ ਐਗਜ਼ਾਮਪਲ ਜਲੈਂਸਕੀ ਹੈ। ਪਹਿਲਾਂ ਤਾਂ ਗੱਲਾਂ 'ਚ ਆ ਕੇ ਅਮਰੀਕਾ ਦੀਆਂ 'ਚ ਸਾਰਾ ਕੁਝ ਕੀਤਾ ਤੇ ਹੁਣ ਜਦੋਂ ਅਮਰੀਕਾ ਨੇ ਕਿਹਾ ਕਿ ਹੁਣ ਇਹ ਗੱਲ ਕਰ, ਆਹ ਡੀਲ ਸਾਈਨ ਕਰ, ਉਦੋਂ ਫਿਰ ਨਾ ਵੱਟ ਰਿਹਾ। ਤੇ ਦੂਜੇ ਪਾਸੇ ਇਹ ਵੀ ਗੱਲ ਹੈ, ਜਦੋਂ ਪਤਾ ਹੈ ਕਿ ਆਪਦੇ ਪੱਲੇ ਕੱਖ ਨਹੀਂ ਹੈ, ਆਪ ਰਸ਼ੀਆ ਦੇ ਨਾਲ ਨਹੀਂ ਆਡਾ ਲੈ ਸਕਦਾ ਯੂਕਰੇਨ। ਯੂਕਰੇਨ ਤਾਂ ਇੱਕ ਛੋਟਾ ਜਿਹਾ ਦੇਸ਼ ਹੈ ਤੇ ਰਸ਼ੀਆ ਦੁਨੀਆ ਦੀਆਂ ਪਾਵਰਾਂ ਦੇ ਵਿੱਚੋਂ ਇੱਕ ਹੈ। ਤੇ ਦੂਜੇ ਪਾਸੇ ਜੇ ਮਿਲਟਰੀ ਬੇਸ ਦੇਖਣਾ ਤਾਂ ਉਹ ਰਸ਼ੀਆ ਦਾ ਮਿਲਟਰੀ ਬੇਸ ਕਿਤੇ ਜ਼ਿਆਦਾ ਹੈਗਾ, ਯੂਕਰੇਨ ਦਾ ਤਾਂ ਕੱਖ ਨਹੀਂ ਉਹਦੇ ਮੂਹਰੇ। ਤਾਂ ਦੂਜੇ ਪਾਸੇ ਇਹ ਗੱਲਾਂ ਜਿਹੜੀਆਂ ਨੇ ਯੂਕਰੇਨ ਦੇ ਲੋਕਾਂ ਨੂੰ ਸਮਝਣੀਆਂ ਚਾਹੀਦੀਆਂ। ਇਹ ਗੱਲ ਡੋਨਲਡ ਟਰੰਪ ਨੇ ਵੀ ਕਹੀ ਕਿ ਯੂਕਰੇਨ ਦੇ ਲੋਕ ਦੇਖ ਰਹੇ ਹਨ ਕਿੰਨਾ ਜ਼ਿਆਦਾ ਅਹਿਸਾਨ ਫਰਾਮੋਸ਼ ਹੈ ਤੁਹਾਡਾ ਰਾਸ਼ਟਰਪਤੀ, ਮੂਰਖ ਤੱਕ ਕਹਿਤਾ ਜਲੈਂਸਕੀ ਨੂੰ। ਤਾਂ ਬਹੁਤ ਵੱਡੀ ਅੱਜ ਅਪਡੇਟ ਜਿਹੜੀ ਇਹ ਨਿਕਲ ਕੇ ਸਾਹਮਣੇ ਆਈ, ਸੀਜ਼ ਫਾਇਰ ਨੂੰ ਲੈ ਕੇ ਇੱਕ ਡੀਲ ਜਿਹੜੀ ਹੈ ਮਿਨਰਲ ਦੇ ਉੱਪਰ ਵੀ ਹੋਣੀ ਸੀ, ਕਿਉਂਕਿ ਬਹੁਤ ਸਾਰੇ ਮਿਨਰਲ ਜਿਹੜੇ ਨੇ, ਬਹੁਤ ਸਾਰੇ ਕੁਦਰਤੀ ਜਿਹੜੇ ਸਰੋਤ ਨੇ ਉਹ ਯੂਕਰੇਨ ਦੇ ਵਿੱਚ ਹੈ ਤੇ ਅਮਰੀਕਾ ਉਸ ਨੂੰ ਹਥਿਆਉਣਾ ਚਾਹੁੰਦਾ ਹੈ। ਅਮਰੀਕਾ ਨੂੰ ਚਾਹੀਦਾ ਕਿ ਸਾਨੂੰ ਜਿਹੜਾ ਜਿੰਨੇ ਯੂਕਰੇਨ ਦੇ ਵਿੱਚ ਮਿਨਰਲ ਨੇ, ਜਿੰਨੇ ਉੱਥੇ ਸਰੋਤ ਨੇ, ਉਹ ਅਸੀਂ ਆਪ ਲੈ ਲਈਏ ਤੇ ਦੂਜੇ ਪਾਸੇ ਇਲਾਕੇ ਜਿਹੜੇ ਆ, ਕੁਝ ਕੁ ਇਲਾਕੇ ਜਿਹੜੇ ਜਿਨ੍ਹਾਂ ਨੂੰ ਲੈ ਕੇ ਯੁੱਧ ਹੈ, ਉਹ ਰਸ਼ੀਆ ਲੈ ਜੇ। ਫਿਰ ਯੂਕਰੇਨ ਦੇ ਪੱਲੇ ਕੀ ਬਚੂਗਾ? ਫਿਰ ਜਲੈਂਸਕੀ ਦੇ ਪੱਲੇ ਕੀ ਬਚੂ? ਪਰ ਇਹ ਜਲੈਂਸਕੀ ਨੇ ਗੱਲਾਂ ਉਦੋਂ ਸੋਚਣੀਆਂ ਸੀ ਜਦੋਂ ਅਮਰੀਕਾ ਦੇ ਨਾਲ ਹਾਂ 'ਚ ਹਾਂ ਮਿਲਾ ਕੇ ਯੂਕਰੇਨ ਨੇ ਰਸ਼ੀਆ ਦੇ ਨਾਲ ਯੁੱਧ ਕਰਨਾ ਸ਼ੁਰੂ ਕੀਤਾ, ਜਦੋਂ ਸੀਜ਼ ਫਾਇਰ ਰੋਕਿਆ ਨਹੀਂ, ਜਦੋਂ ਆਪ ਵੀ ਅਟੈਕ ਕੀਤੇ, ਜਦੋਂ ਰਿਟੈਲੀਏਟ ਕੀਤਾ, ਉਦੋਂ ਦੇਖਣਾ ਸੀ ਕਿ ਭਾਈ 11 ਦੇ ਆ, ਉਹ ਕਹਿੰਦੇ ਨਾ KS ਮੱਖਣ ਦਾ ਇੱਕ ਗਾਣਾ ਹੈ, 11 ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੌਲਿਆਂ ਦੇ ਵਿੱਚ ਜਾਨ ਚਾਹੀਦੀ। ਇਹ ਗੱਲ ਜਲੈਂਸਕੀ ਤੇ ਬਿਲਕੁਲ ਢੁਕਦੀ ਹੈ। ਜਲੈਂਸਕੀ ਦੇ ਆਪਦੇ ਡੌਲਿਆਂ 'ਚ ਕਿੰਨੀ ਕੁ ਜਾਨ ਹੈ, ਯੂਕਰੇਨ ਦੇ ਡੌਲਿਆਂ 'ਚ ਕਿੰਨੀ ਕੁ ਜਾਨ ਹੈ, ਇਹ ਪੂਰੀ ਦੁਨੀਆ ਨੂੰ ਪਤਾ ਹੈ। ਜਦੋਂ ਜੀਓਪੋਲਿਟਿਕਸ ਦੇਖੋਗੇ ਤਾਂ ਸਭ ਨੂੰ ਪਤਾ ਹੈ ਕਿ ਯੂਕਰੇਨ ਦੇ ਕੋਲ ਕਿੰਨੀ ਕੁ ਜਾਨ ਹੈ। ਤੇ ਫਿਰ ਜਦੋਂ ਦੂਜਿਆਂ ਦੇ ਮੋਢਿਆਂ ਦਾ ਸਹਾਰਾ ਲਾਉਂਗੇ, ਦੂਜਿਆਂ ਦੀਆਂ ਵਿਸਾਖੀਆਂ ਦੇ ਉੱਪਰ ਤੁਰੋਗੇ ਤਾਂ ਦੂਜਿਆਂ ਦੀਆਂ ਗੱਲਾਂ ਮੰਨਣੀਆਂ ਹੀ ਪੈਣਗੀਆਂ, ਕਿਉਂਕਿ ਅਗਲਿਆਂ ਨੇ ਵਿਸਾਖੀਆਂ ਦਿੱਤੀਆਂ ਤਾਂ ਹੁੰਦੀਆਂ ਕਿ ਕੱਲ੍ਹ ਨੂੰ ਫਿਰ ਇਹ ਮੱਛੀ ਨੂੰ ਅਸੀਂ ਆਪਣੇ ਜਾਲ 'ਚ ਫਸਾਈਏ, ਸਾਡੀ ਹਰੇਕ ਗੱਲ ਮੰਨੇ। ਹੁਣ ਯੂਕਰੇਨ ਦੇ ਕੋਲ ਕੀ ਰਹਿ ਗਿਆ? ਇੱਕ ਤਾਂ ਪੂਰੀ ਦੁਨੀਆ ਦੇ ਵਿੱਚ ਇੰਨੀ ਬੇਇੱਜ਼ਤੀ ਕਰਾ ਲਈ, ਇੰਨੀ ਇਨਸਲਟ ਕਰਵਾ ਲਈ ਆ ਵਾਈਟ ਹਾਊਸ ਦੇ ਓਵਲ ਆਫਿਸ ਦੇ ਵਿੱਚ ਬਹਿ ਕੇ, ਤੇ ਫਿਰ ਐਂਡ ਤੇ ਜਦੋਂ ਯੂਕਰੇਨ ਵਾਪਸ ਜਾਊਗਾ ਜਲੈਂਸਕੀ ਤਾਂ ਕੀ ਕਹੂਗਾ ਆਪਣੇ ਲੋਕਾਂ ਨੂੰ ਕਿ ਮੈਂ ਕੀ ਖੱਟ ਕੇ ਆਇਆ ਉੱਥੇ? ਜੇ ਡੀਲ ਕਰਨੀ ਸੀ ਉਹ ਵੀ ਕੈਂਸਲ ਹੋ ਗਈ, ਕਿਉਂਕਿ ਡੀਲ ਕੀ ਸੀ? ਦੇਖੋ, ਡੀਲ ਵੀ ਇਹੀ ਸੀ, ਮਿਨਰਲ ਦੇ ਉੱਪਰ ਡੀਲ ਹੋਣੀ ਸੀ। ਯੂਕਰੇਨ ਦੇ ਵਿੱਚ ਬਹੁਤ ਰਿਚ ਹੈ ਯੂਕਰੇਨ ਮਿਨਰਲ ਨੂੰ ਲੈ ਕੇ, ਖਣਿਜ ਪਦਾਰਥ ਬਹੁਤ ਜ਼ਿਆਦਾ ਨੇ ਯੂਕਰੇਨ ਦੇ ਵਿੱਚ, ਤੇ ਟਰੰਪ ਕਦੇ ਵੀ ਨਹੀਂ ਚਾਹੂਗਾ ਕਿ ਅਸੀਂ ਸਮਝੌਤਾ, ਕਿਉਂਕਿ ਅਮਰੀਕਾ ਨੇ ਵੀ ਤਾਂ ਤਾਂ ਹੀ ਮਦਦ ਕੀਤੀ ਹੋਊਗੀ ਨਾ ਯੂਕਰੇਨ ਦੀ ਕਿ ਸਾਨੂੰ ਵੀ ਕੁਝ ਲਾਹਾ ਮਿਲੇ, ਨਹੀਂ ਕੌਣ ਕਿਸੇ ਦੀ ਮਦਦ ਕਰਦਾ। ਤਾਂ ਗੱਲ ਉਹੀ ਹੈ ਕਿ ਯੂਕਰੇਨ ਨੇ ਹੁਣ ਜਦੋਂ ਸੀਜ਼ ਫਾਇਰ ਤੋਂ ਨਾ ਕਰਤੀ, ਹੁਣ ਜਦੋਂ ਸ਼ਾਂਤੀ ਸਮਝੌਤੇ ਤੋਂ ਨਾ ਕਰਤੀ, ਤਾਂ ਵਰਲਡ ਵਾਰ ਨੂੰ ਲੈ ਕੇ ਕਹਿਤਾ ਟਰੰਪ ਨੇ। ਟਰੰਪ ਨੇ ਕਿਹਾ ਕਿ ਤੁਸੀਂ ਲੱਖਾਂ ਲੋਕਾਂ ਦੇ ਨਾਲ ਜੂਆ ਖੇਡ ਰਹੇ ਹੋ, ਲੋਕਾਂ ਦੀ ਜ਼ਿੰਦਗੀ ਦੇ ਨਾਲ ਜੂਆ ਖੇਡ ਰਹੇ ਹੋ ਤੁਸੀਂ, ਤੇ ਨਾਲ ਉਸਨੇ ਕਿਹਾ ਕਿ ਤੁਸੀਂ ਵਿਸ਼ਵ ਯੁੱਧ ਤੀਜੇ ਦੇ ਨਾਲ ਜੂਆ ਖੇਡ ਰਹੇ ਹੋ, ਜਾਣੀ ਕਿ ਤੁਸੀਂ ਵਰਲਡ ਵਾਰ 3 ਕਰਾਉਣਾ ਚਾਹੁੰਦੇ ਹੋ। ਤੁਸੀਂ ਲੋਕਾਂ ਦਾ ਮਜ਼ਾਕ ਉਡਾ ਸਕਿਆ, ਤੁਸੀਂ ਲੋਕਾਂ ਦਾ ਮਜ਼ਾਕ ਜਿਹੜਾ ਬਣਾਤਾ ਜ਼ਿੰਦਗੀ ਦਾ, ਤਾਂ ਜ਼ਿੰਦਗੀ ਤੇ ਮੌਤ ਦੀ ਲੜਾਈ ਉੱਥੇ ਯੂਕਰੇਨ ਦੇ ਵਿੱਚ ਲੋਕ ਲੜ ਰਹੇ। ਸਾਰੀਆਂ ਗੱਲਾਂ ਖਰੀਆਂ ਖੋਟੀਆਂ ਜਿਹੜੀਆਂ ਨੇ ਜਲੈਂਸਕੀ ਨੂੰ ਡੋਨਲਡ ਟਰੰਪ ਦੇ ਵੱਲੋਂ ਸੁਣਾਈਆਂ ਗਈਆਂ। ਤਾਂ ਇੱਕ ਵੱਡਾ ਭੁਚਾਲ ਜੀਓਪੋਲਿਟਿਕਸ ਦੇ ਵਿੱਚ ਆ ਗਿਆ ਤੇ ਹੁਣ ਦੇਖਣਾ ਹੋਊਗਾ, ਕਿਉਂਕਿ ਤੁਹਾਨੂੰ ਯਾਦ ਕਰੋ ਪਿਛਲੇ ਦਿਨਾਂ ਦੇ ਵਿੱਚ ਪੁਤਿਨ ਨੂੰ ਵੀ ਮਿਲੇ ਸੀ ਰਾਸ਼ਟਰਪਤੀ ਡੋਨਲਡ ਟਰੰਪ, ਪੁਤਿਨ ਦੇ ਨਾਲ ਬਹਿ ਕੇ ਵਧੀਆ ਗੱਲਾਂ ਬਾਤਾਂ ਕੀਤੀਆਂ, ਇੱਕ ਦੂਜੇ ਦੀ ਦੋਨਾਂ ਨੇ ਪੂਰੀ ਤਾਰੀਫ ਕੀਤੀ, ਤਾਂ ਉੱਥੇ ਹੀ ਸਭ ਕੁਝ ਸਮਝ ਆਉਂਦਾ ਸੀ ਕਿ ਭਾਈ ਹੁਣ ਯੂਕਰੇਨ ਨੂੰ ਗੋਡੇ ਟੇਕਣੇ ਪੈਣਗੇ, ਹੁਣ ਯੂਕਰੇਨ ਨੂੰ ਥੱਲੇ ਲੱਗਣਾ ਪਊਗਾ ਅਮਰੀਕਾ ਦੇ ਤੇ ਫਿਰ ਰਸ਼ੀਆ ਦੇ, ਤੇ ਉਸ ਤੋਂ ਬਾਅਦ ਸਾਰਾ ਕੁਝ, ਨਾ ਤਾਂ ਆਪਣਾ ਇਲਾਕਾ ਰਹਿਣਾ ਯੂਕਰੇਨ ਦੇ ਕੋਲ ਆਉਣ ਵਾਲੇ ਸਮੇਂ ਦੇ ਵਿੱਚ, ਨਾ ਹੀ ਆਪਣੇ ਖਣਿਜ ਪਦਾਰਥ ਰਹਿਣੇ ਆ, ਪੂਰਾ ਇੱਕ ਗਰੀਬ ਦੇਸ਼ ਬਣ ਜਾਊਗਾ ਯੂਕਰੇਨ ਆਉਣ ਵਾਲੇ ਸਮੇਂ ਦੇ ਵਿੱਚ, ਜਿਸ ਹਿਸਾਬ ਦੀ ਸੰਭਾਵਨਾ ਲਗਾਈ ਜਾ ਰਹੀ ਹੈ ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ। ਇਹ ਜਿਹੜਾ ਵਿਸ਼ਵ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਭੁਚਾਲ ਆਇਆ।